ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੁੱਤ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ। ਇੱਕ ਗੱਭਣ ਗਾਂ ਤੁਹਾਨੂੰ ਦਿਖਾਉਣੀ ਹੈ ਤੇ ਦੋ ਤੁਹਾਨੂੰ ਆ ਸੂਈਆਂ ਗਾਵਾਂ ਤੁਹਾਨੂੰ ਦਿਖਾਵਾਂਗੇ। ਤੇ ਸ਼ੁਰੂਆਤ ਜਿਹੜੀ ਆਪਾਂ ਗੱਭਣ ਤੋਂ ਹੀ ਕਰਨੀ ਆ। ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਠੀਕ ਠਾਕ ਹੈ ਜੀ, ਸਿਹਤਾਂ ਕਾਇਮ ਆ ਹੁਣ ਅੱਗੇ ਨੂੰ।
ਚਲੋ ਅੱਗੇ ਨਾਲੋਂ ਤਾਂ ਕਾਇਮ ਹੀ ਜਾਪਦੀਆਂ।
ਹਾਂ, ਅੱਗੇ ਨਾਲੋਂ ਕਾਇਮ ਆ ਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਤਰਲੋਕ ਸਿੰਘ ਜੀ।
ਹਾਂਜੀ।
ਤੇ ਪਿੰਡ ਬੁੱਤ,
ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ।
ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
9501736450 ਜੀ।
ਠੀਕ ਹੈ, ਤੇ ਅੱਜ ਛੋਟੇ ਛੋਟੇ ਭਾਅ ਕਰ ਦੇਣੇ ਫਿਰ।
ਅੱਜ ਮੈਂ ਨਾ ਦੇ ਦੇਣੀ ਆ, ਛੋਟਾ ਹੀ ਭਾਅ ਕਰ ਦੇਣਾ, ਸਸਤਾ ਹੀ ਲਾ ਦੇਣਾ ਬਾਜ਼ਾਰ।
ਅੱਛਾ।
ਹਾਂ।
ਠੀਕ ਹੈ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ
ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ, ਉਹ ਵੀ ਪਛਤਾਊਗਾ।
ਅੱਛਾ।
ਹਾਂ ਹਾਂ, ਸਸਤਾ ਹੀ ਕਰ ਦੇਣਾ ਕੰਮ।
ਠੀਕ ਹੈ, ਤੇ ਜਿਹੜੀ ਗੱਭਣ ਗਾਂ ਆ, ਉਹਨੇ ਕਿੰਨਵਾਂ ਸੂਆ ਸੂਣਾ ਜੀ?
ਉਹਨੇ ਐਤਕੀਂ ਜੀ ਦੂਜਾ ਸੂਆ ਸੂਣਾ, ਵਹਿੜ ਆ ਬਹੁਤ ਚੰਗੀ।
ਠੀਕ ਆ।
ਹਾਂ।
ਤੇ ਕਿੰਨੇ ਕੁ ਦੁੱਧ ਵਾਲੀ ਜੀ?
ਦੁੱਧ ਦੇ 16-17 ਲੀਟਰ ਕੱਢੂਗੀ ਜੀ।
ਅੱਛਾ, 16-17 ਲੀਟਰ ਜਿਹੜਾ ਕੱਢ ਜੂਗੀ।
ਹਾਂ।
ਠੀਕ, ਤੋਰ ਦਈਏ ਫਿਰ ਉਹਨੂੰ।
ਹਾਂ, ਤੋਰੋ ਜੀ।
ਬਾਕੀ ਚੰਗੇ ਕੱਦ ਕਾਠ ਦੀ ਉਤਰਾ ਤੇ ਥਣ ਵੀ ਇਹਦੇ ਦੇਖ ਸਕਦੇ ਜੀ ਲਾਗੇ ਤੋਂ, ਤੇ ਉਤਰਾ ਵੀ ਠੰਡੀ ਧੀਰੀ ਆ ਜਿਹੜੀ। ਬਾਕੀ ਅੱਜ ਪਸ਼ੂ ਸਾਰੇ ਗਰਮੀਆਂ ਵਾਲੇ ਹੀ ਆ। ਤੋਰ ਦੋ ਜੀ ਇੱਕ ਵਾਰੀ ਫਿਰ। ਤੇ ਚੰਗੇ ਕੱਦ ਕਾਠ ਦੀ ਆ, ਜਰਸੀ ਕ੍ਰੋਸ ਚ। ਕੋਈ ਅਜੇ ਹਫਤਾ 10 ਦਿਨ ਲੈ ਜਾਊਗੀ ਸੂਣ ਚ। ਤੇ ਹਵਾਨੇ ਚ ਢਿੱਲਾ ਢੁੱਲਾ ਜੇ ਕਾਫੀ ਆ। ਬਾਕੀ ਆ ਚਿਹਰਾ ਵੀ ਇਹਦਾ ਦੇਖ ਸਕਦੇ ਚੰਗੀ ਤਰ੍ਹਾਂ, ਲੈ ਜਾਓ ਜੀ। ਚੰਗੇ ਕੱਦ ਕਾਠ ਦੀ ਆ। ਹੁਣ ਇਸ ਤੋਂ ਬਾਅਦ ਇੱਕ ਆਹ ਸੂਈ ਗਾਂ ਤੁਹਾਨੂੰ ਦਿਖਾਵਾਂਗੇ। ਤੇ ਕੀ ਮੁੱਲ ਰੱਖਣਾ ਫਿਰ ਵੱਡੀ ਗਾਂ ਦਾ?
ਇਹਦਾ ਵੱਡੀ ਗਾਂ ਦਾ ਜੀ, ਇਹ ਲੈਂਦੀ 5-4 ਦਿਨ ਲੈਂਦੀ ਆ।
ਆਹੋ, ਅਜੇ 10 ਵੀ ਖੜ ਸਕਦੀ ਹੈ ਇੱਥੇ।
ਆਹੋ, ਤੇ 10 ਵੀ ਖੜ ਸਕਦੀ ਆ, ਤਿਆਰ ਹੋ ਲੈਣ ਦੀ ਇਹਦੇ, ਫੇਰ ਹੀ ਇਹਦਾ ਫੋਨ ਤੇ ਹੀ ਗੱਲ ਕਰ ਲਾਂਗੇ।
ਅੱਛਾ।
ਫੋਨ ਕੋਈ ਕਰੇ।
ਅੱਛਾ।
ਤੇ ਫੋਨ ਤੇ ਹੀ ਗੱਲ ਕਰ ਲਾਂਗੇ ਇਹਦੀ।
ਇਹ ਆ ਕਿ ਹੁਣ ਦਾ ਹੁਣ ਦੇ ਹਿਸਾਬ ਨਾਲ ਦੇ ਦੋਗੇ?
ਆਹੋ, ਹੁਣ ਦੇ ਸਾਂਭ ਛੱਡ ਕੇ ਤੇ ਦੇ ਦਾਂਗੇ।
ਸਾਂਭ ਛੱਡ ਕੇ ਦੇ ਦੋਗੇ? ਕਿਸੇ ਨੇ ਤਿਆਰ ਕਰਕੇ ਵੇਚਣੀ ਤੇ ਉਹ ਵੀ ਵੇਚ ਲੂਗਾ।
ਉਹ ਵੀ ਵੇਚ ਸਕਦਾ।
ਠੀਕ ਹੈ ਜੀ।
ਕਰਕੇ ਆਣ ਕੇ।
ਠੀਕ ਹੈ।
ਫੋਨ ਤੇ ਸੰਪਰਕ ਕਰਨਾ, ਫੋਨ ਤੇ ਕਰ ਲਏ, ਆਣ ਕੇ ਵੇਖ ਕੇ।
ਠੀਕ ਹੈ।
ਤਸੱਲੀ ਕਰਕੇ, ਠੰਡੀ ਸੀਲ ਆ, ਜੇ ਗਾਂ ਹਿੱਲ ਜੇ।
ਠੀਕ ਹੈ।
ਜਾਂ ਥਣ ਦੇ ਵਿੱਚੋਂ ਭੂਰ ਛੱਟਾ ਹੋਵੇ ਤੇ ਮੇਰੀ ਵਾਪਸ ਕਰ ਦੇਣ ਗਾਂ।
ਠੀਕ ਆ।
ਹਾਂ।
ਤੇ ਜਿਹੜੀ ਦੂਸਰੇ ਨੰਬਰ ਤੇ ਸੂਈ ਆ?
ਹਾਂਜੀ।
ਕਿੰਨਵਾਂ ਸੂਆ ਸੂਈ ਆ?
ਇਹ ਤੀਜਾ ਸੂਆ ਜੀ ਸੂਈ ਆ, ਮਗਰ ਇਹਦੇ ਵੱਛਾ ਵਾ।
ਅੱਛਾ।
ਇਹਦੇ ਥੱਲੇ 8-9 ਕਿਲੋ ਬੋਲਾ ਹੀ ਆ, ਤੀਜਾ ਚੌਥਾ ਦਿਨ ਆ ਸੂਈ ਨੂੰ ਜੀ।
ਸੂਈ ਨੂੰ। ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਇਹ 10 ਤੋਂ ਬਾਹਰ ਚਵਾਊਗੀ ਜੀ।
ਅੱਛਾ, 10 ਤੋਂ ਬਾਹਰ ਹੀ ਚਵਾਈ ਜਾਊਗੀ।
ਹਾਂਜੀ, ਸੇਵਾ ਕਰੇ ਤੇ ਕੋਈ।
ਠੀਕ ਆ। ਤੇ ਉਹਦਾ
12 ਲੀਟਰ ਆਂਹਦੇ ਸੀ ਵੀ 12 ਕੁ ਲੀਟਰ ਇਹ ਦਿੰਦੀ ਰਹੀ ਯਾਰ, 12 ਕੁ ਲੀਟਰ ਹੀ ਇਹਨੇ ਹੁਣ ਦੇਣਾ ਗਾਂ ਦੁੱਧ।
ਠੀਕ ਆ।
ਸੇਵਾ ਕਰੂਗੀ ਤੇ।
ਚਲੋ ਤੋਰ ਦਈਏ ਨਾ ਇੱਕ ਵਾਰੀ ਇਹ ਵੀ। ਥਣ ਇਹਦੇ ਵੀ ਲਾਗੇ ਤੇ ਦੇਖ ਸਕਦੇ, ਬਾਕੀ ਤਾਜੀ ਸੂਈ ਆ ਅਜੇ ਤੇ ਦੁੱਧ 10-12 ਲੀਟਰ ਜਿਹੜਾ ਇਹ ਵੀ ਕਹਿੰਦੇ ਕਿ ਕਰੀ ਜਾਊਗੀ। ਬਾਕੀ ਹੈਗੀ ਵੀ ਇਹ ਵੀ ਜਿਹੜੀ ਕ੍ਰੋਸ 'ਚ ਹੀ ਆ।
ਠੰਡੀ ਸੀਲ, ਉਹ ਖਾ ਪਤਾ ਦੁੱਧ ਫੇਰ ਕੇ।
ਹਵਾਨੇ ਦੀ ਧੱਕੇ ਦੀ ਥੋੜੀ ਗਾਂਹ ਨੂੰ ਆ ਜਿਹੜੀ। ਉਸ ਤਰ੍ਹਾਂ ਵੀ ਠੰਡੀ ਧੀਰੀ ਆ ਜਿਹੜੀ। ਹਾਂ, ਦੇਖ ਸਕਦੇ ਜੇ, ਇਸ ਤਰ੍ਹਾਂ ਹੀ ਥੱਲੇ ਬਹਿ ਜਾਓ ਭਾਵੇਂ। ਠੀਕ ਹੈ ਜੀ, ਚਲੋ ਲੈ ਜਾਓ ਜੀ। ਬਾਕੀ ਸੂਈ ਸਵਾਈ ਦੁੱਧ ਦੀ ਤੁਸੀਂ ਤਸੱਲੀ ਕਰਕੇ ਲੈ ਜਾਣੀ। ਤੇ ਇਹਦਾ ਕਿੰਨਾ ਰੱਖਣਾ ਮੁੱਲ ਆਪਾਂ?
ਮੁੱਲ ਤੇ ਉਤਰਾ ਜਿੰਨਾ ਮਰਜ਼ੀ ਮੰਗੀਏ।
ਹਾਂਜੀ।
ਤੇ ਪਰ ਇਹ ਮੈਂ 35,000 ਦੇ ਵਿੱਚੋਂ 5,000 ਛੱਡ ਦੂੰਗਾ।
ਅੱਛਾ।
30 ਦੀ ਦੇ ਦੂੰਗਾ, 30 ਚੋਂ ਵੀ ਛੋਟ ਛੱਪਾ ਕਰੂੰਗਾ।
ਠੀਕ ਹੈ, ਕੋਈ ਫੋਨ ਲਾਵੇ।
ਕੋਈ ਫੋਨ ਲਾਵੇ ਮੇਰਾ ਵੀਰ ਭਰਾ, ਇੱਥੇ ਆਣ ਕੇ ਚੋ ਕੇ ਤਸੱਲੀ ਕਰਕੇ ਖੜੇ।
ਤੇ ਜਿਹੜੀ ਜਰਸੀ ਐਂਡ ਤੇ?
ਉਹ ਜਰਸੀ ਦਾ ਬੱਚਾ ਮਰ ਗਿਆ ਜੀ।
ਅੱਛਾ।
ਉਹਦਾ ਬੱਚਾ, ਉਹ 26 ਤਰੀਕ ਨੂੰ ਪਿਛਲੇ ਮਹੀਨੇ ਦੀ ਨੂੰ ਸੂਈ ਸੀ।
ਠੀਕ ਆ।
ਤੇ ਬੱਚਾ ਉਹਦਾ ਗਿਆ ਮਰ।
ਤੇ ਹੁਣ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਉਹਦੇ ਥੱਲੇ 12 ਲੀਟਰ ਦੁੱਧ ਆ, ਚੋ ਕੇ ਦੋ ਡੰਗ ਤਿੰਨ ਡੰਗ ਚੋ ਕੇ ਵੇਖ ਲੇ।
ਅੱਛਾ, ਤੇ ਬੱਚੇ ਦੀ ਵੀਡੀਓ ਵੀਡੀਓ ਹੈਗੀ ਸਾਰਾ ਕੁਝ?
ਬੱਚੇ ਵੀਡੀਓ ਹੈਗੀ ਆ ਜੀ।
ਅੱਛਾ, ਵੀਡੀਓ ਵੀਡੀਓ ਹੈਗੀ ਸਾਰਾ ਕੁਝ।
ਵੀਡੀਓ ਵੀ ਹੈਗੀ ਆ ਜੀ।
ਠੀਕ ਆ। ਤੇ ਹੁਣ ਦੁੱਧ 12 ਲੀਟਰ ਹੈਗਾ ਪੱਕਾ?
12 ਲੀਟਰ ਪੱਕਾ ਜੀ।
ਠੀਕ ਆ। ਤੇ ਸੂਆ ਕਿੰਨਵਾਂ ਇਹਦਾ?
ਸੂਆ ਜੇ ਪਹਿਲਣ ਵੱਛੀ ਆ ਜੀ, ਪਹਿਲਣ।
ਠੀਕ ਆ, ਤੋਰ ਦਈਏ ਫਿਰ ਇਹਨੂੰ ਵੀ। ਲੈ ਜਾਓ ਜੀ। ਦੁੱਧ ਮੌਕੇ ਤੇ ਇਹਦੇ ਕੋਲ 12 ਲੀਟਰ ਜਿਹੜਾ ਤਿਆਰ ਦੱਸਦੇ ਆ। ਬਾਕੀ ਅੱਗੇ ਤੁਸੀਂ ਚਵਾਈ ਆਪ ਕਰਕੇ ਖੜਨੀ। ਚਿਹਰਾ ਦਿਖਾ ਦਈਏ ਇਹਦਾ ਇੱਕ ਵਾਰੀ ਆਪਾਂ। ਆਹ ਦੇਖ ਸਕਦੇ ਜੀ। ਲੈ ਜਾਓ ਜੀ। ਜਰਸੀ ਆ ਜਿਹੜੀ ਇਹ। ਲੈ ਜਾਓ।
ਉਸ ਤਰ੍ਹਾਂ ਠੰਡੀ ਧੀਰੀ ਆ ਵੀ?
ਮੈਂ ਕਹਿੰਦੀ ਠੰਡੀ ਧੀਰੀ, ਜਿਸ ਤਰ੍ਹਾਂ ਕੋਈ ਮਰਜ਼ੀ ਬਵੇ ਜੀ ਇਹਦੇ ਥੱਲੇ।
ਠੀਕ ਹੈ ਜੀ।
ਬਹਿ ਕੇ ਦਿਖਾ ਦੇ।
ਆਹ ਦੇਖ ਸਕਦੇ ਜੀ। ਠੀਕ ਹੈ ਜੀ। ਤੇ ਇਹਦਾ ਕਿੰਨਾ ਰੱਖਣਾ ਮੁੱਲ ਆਪਾਂ?
ਮੁੱਲ ਤੇ ਇਹਦਾ ਅਸੀਂ 40,000 ਦੇ 35 ਦੀ ਦੇ ਦੂੰਗਾ ਜੀ। ਅੱਛਾ। 35 ਚੋਂ ਹੀ ਛੋਟ ਛੱਪਾ ਕਰੂੰਗਾ।
ਅੱਛਾ, 35 ਚੋਂ ਵੀ ਛੋਟ ਛਾਟ ਕਰ ਦੇਣੀ ਆ।
ਹਾਂਜੀ, ਹਾਂਜੀ।
ਠੀਕ ਹੈ ਜੀ।
ਮੋੜਨਾ ਨਹੀਂ ਜੀ, ਜਿਹੜਾ ਵੀ ਆ ਗਿਆ, ਮੋੜਨਾ ਨਹੀਂ ਕਿਸੇ ਨੂੰ।
ਬਸ ਕੋਈ ਫੋਨ ਲਾਵੇ ਇੱਕ ਵਾਰੀ।
ਆ ਫੋਨ ਲਾਵੇ।
ਠੀਕ ਆ।
ਆਣ ਕੇ ਵੇਖੇ, ਜਾਚੇ, ਤਸੱਲੀ ਕਰੇ।
ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਖੜੇ, ਹਨਾ?
ਹਾਂਜੀ, ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਪਸ਼ੂ ਜਿਹੜੇ ਤਿੰਨ ਵਿਕਾਊ ਕੀਤੇ ਆ, ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਵੇਖ ਚਾਖ ਕੇ, ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।